ਅਕਾਲ ਪੁਰਖ ਜੀ ਨੇ ਇਨਸਾਨ ਤੇ ਮਿਹਰ ਕੀਤੀ ਸੀ, ਇਹਦੇ ਵਿੱਚ ਬੁੱਧ ਟਿਕਾਈ ਸੀ। ਇਹ ਬੁੱਧ, ਇਹ ਅਕਲ ਸਮਾਂ ਪਾ ਕੇ ਵਿਕਸਿਤ ਹੋਈ। ਇਸ ਦੀ ਜ਼ੁਬਾਨ ਤੇ ਬੋਲ ਆਏ, ਇਹਦੇ ਮੂੰਹ ਵਿੱਚੋਂ ਸ਼ਬਦ ਨਿਕਲੇ ਤੇ ਹੱਥਾਂ ਵਿੱਚ ਕਲਮ ਆਈ ਤੇ ਅੱਖਰ ਲਿਖੇ ਗਏ। ਬੋਲੇ ਗਏ ਬਚਨਾਂ ਵਿੱਚ ਤੇ ਲਿਖੇ ਗਏ ਸ਼ਬਦਾਂ ਵਿੱਚ ਨਾਮਾਂ ਦੀ ਭਰਮਾਰ ਹੁੰਦੀ ਆ। ਇਹ ਸਾਰੇ ਨਾਮ ਤਾਂ ਮਨੁੱਖ ਨੇ ਦਿੱਤੇ ਆ। ਪਹਿਲਾਂ ਵਸਤੂਆਂ ਨੂੰ ਨਾਮ ਦਿੱਤੇ ਆ, ਫਿਰ ਆਪਣੇ ਬੱਚਿਆਂ ਨੂੰ ਨਾਮ ਦਿੱਤੇ ਆ। ਬੰਦੇ ਨੇ ਸਮੇਂ ਨੂੰ ਨਾਮ ਦਿੱਤੇ ਆ, ਜਿਵੇਂ ਵਿਸਾ, ਚਸਾ, ਪਲ, ਘੜੀ, ਪਹਿਰ, ਦਿਨ, ਰਾਤ, ਮਹੀਨਾ, ਸਾਲ। ਇਹ ਸਮੇਂ ਨੂੰ ਨਾਮ ਦਿੱਤੇ ਗਏ ਆ, ਪਦਾਰਥਾਂ ਨੂੰ ਨਾਮ ਦਿੱਤੇ ਗਏ ਆ। ਆਖਰ ਪਰਮਾਤਮਾ ਦੇ ਨਾਮ ਵੀ ਰੱਖੇ ਗਏ ਆ। ਅੱਖਰਾਂ ਰਾਹੀਂ ਜਿੰਨੇ ਨਾਮ ਮਨੁੱਖ ਨੇ ਦਿੱਤੇ ਆ, ਉਹ ਸਾਰੇ ਪਰਮਾਤਮਾ ਦੇ ਕਰਮ ਰੂਪੀ ਨਾਮ ਆ। ਅੱਖਰਾਂ ਰਾਹੀਂ ਪਰਮਾਤਮਾ ਦੇ ਨਾਮ ਜਿੱਥੇ ਮਿਲਦੇ ਆ, ਅਨੇਕਾਂ ਜੀਵ ਉਹਨਾਂ ਨਾਮਾਂ ਦਾ ਜਾਪ ਵੀ ਕਰਦੇ ਆ। ਤਾਂ ਇੱਕ ਤਰ੍ਹਾਂ ਦਾ ਜਪ ਵੀ ਜਾਂ ਇੱਕ ਜੀਵ ਜਪ ਰਿਹਾ ਹੋਵੇ, ਐਸਾ ਨਹੀਂ, ਅਸੰਖਾਂ ਜੀਵ ਜਪ ਰਹੇ ਆ। ਅਨੇਕਾਂ ਜੀਵ ਉਸ ਪਰਮਾਤਮਾ ਨਾਲ ਪ੍ਰੇਮ ਪੈਦਾ ਕਰਦੇ ਆ। ਅਸੰਖ ਜਪ, ਅਸੰਖ ਭਾਉ, ਅਸੰਖ ਪੂਜਾ, ਅਸੰਖ ਤਪ ਤਾਉ। ਹੁਣ ਧਾਰਮਿਕ ਦੁਨੀਆ ਵਿੱਚ ਬਾਬਾ ਜੀ ਕਹਿੰਦੇ ਗੱਲ ਪ੍ਰਸਿੱਧ ਹੁੰਦੀ ਆ ਕਿ ਨਾਮ ਗਿਣਤੀਆਂ ਨਹੀਂ ਬਣਾਉਂਦਾ, ਨਾਮ ਤਾਂ ਮਾਣ ਮੁਕਾਉਂਦਾ ਤੇ ਗਿਣਤੀ ਜਿੱਥੇ ਹੈ ਅਜੇ ਸਮਝ ਲਓ ਮਾਣ ਬਾਕੀ ਹੈ। ਤਾਂ ਫਿਰ ਬਾਬਾ ਜੀ ਕਹਿੰਦੇ ਜਿੱਥੇ ਪਿਆਰ ਆ ਭਾਈ, ਉੱਥੇ ਗਿਣਤੀ ਮਿਣਤੀ ਨਹੀਂ ਹੁੰਦੀ, ਉੱਥੇ ਲੇਖਾ ਨਹੀਂ ਹੋ ਸਕਦਾ। ਬੰਦੇ ਨੇ ਕਦੇ ਨਹੀਂ ਕਿਹਾ ਕਿ ਮੇਰੇ ਬੇਟੇ, ਜੇ ਅੱਜ ਤੱਕ ਜਿੰਨੀ ਵਾਰ ਪਿਆਰ ਨਾਲ ਤੇਰਾ ਨਾਮ ਲਿਆ, ਆਜਾ ਬੈਠ ਕੇ ਆਪਾਂ ਗਿਣਤੀ ਕਰ ਲਈਏ। ਪਤਨੀ ਦਾ ਨਾਂ ਕਿੰਨੀ ਵਾਰ ਲਿਆ, ਕੋਈ ਗਿਣਤੀ ਕਰਦਾ? ਨਹੀਂ ਕਰਦਾ। ਪਰ ਪਰਮਾਤਮਾ ਦਾ ਨਾਂ ਕਿੰਨੀ ਵਾਰ ਲਿਆ, ਮਨੁੱਖ ਗਿਣਤੀ ਕਰਨ ਵਾਸਤੇ ਬੈਠ ਜਾਂਦਾ। ਜੇਕਰ ਮਨੁੱਖ ਦਾ ਪਰਮਾਤਮਾ ਨਾਲ ਪਿਆਰ ਹੋਵੇਗਾ ਤਾਂ ਨਾਮ ਤਾਂ ਇਹ ਦਿਨੇ ਵੀ ਜਪੇਗਾ, ਰਾਤ ਵੀ ਜਪੇਗਾ, ਪਰ ਗਿਣਤੀ ਨਹੀਂ ਬਣੇਗੀ, ਲੇਖਾ ਨਹੀਂ ਬਣੇਗਾ। ਮਹਾਂਪੁਰਖਾਂ ਨੇ ਇੱਕ ਦ੍ਰਿਸ਼ਟਾਂਤ ਬਹੁਤ ਹੀ ਪਿਆਰਾ ਦਿੱਤਾ ਸੀ। ਇੱਕ ਮਾਤਾ ਦੇ ਬੱਚੇ ਦਾ ਨਾਂ ਸੀ ਰਾਮ ਤੇ ਰਾਮ 18 ਕੁ ਸਾਲਾਂ ਦਾ ਸੀ ਤੇ ਮਾਂ ਦਾ ਇਕਲੌਤਾ ਪੁੱਤਰ ਸੀ। ਪਤੀ ਮਰ ਚੁੱਕਾ ਸੀ। ਪੁੱਤਰ ਰੁੱਸ ਕੇ ਘਰੋਂ ਚਲਾ ਗਿਆ, ਪਤਾ ਨਹੀਂ ਕਿੱਧਰ ਚਲਾ ਗਿਆ। ਮਾਂ ਬੜੀ ਦੁਖੀ ਹੋਈ। ਉਹਨੇ ਅਨੇਕਾਂ ਉਪਾਅ ਕੀਤੇ, ਕਈਆਂ ਸੰਤਾਂ ਕੋਲ ਮੰਤਰ ਲਏ, ਜਾਪ ਕੀਤੇ ਤੇ ਆਪ ਵੀ ਜਾਪ ਕਰਵਾਏ, ਪਰ ਪੁੱਤ ਵਾਪਸ ਨਹੀਂ ਆਇਆ। ਇੱਕ ਸਾਧੂ ਨੂੰ ਪਤਾ ਲੱਗਾ ਕਿ ਇਹ ਮਾਈ ਲੋੜਵੰਦ ਆ।
ਮਾਇਆ ਵੀ ਖਰਚ ਸਕਦੀ ਆ। ਪਰ ਮੁਸ਼ਕਲ ਇਹ ਬਣੀ ਕਿ ਮਾਈ ਤਾਂ ਸਾਰੇ ਹੀ ਜਾਪ ਕਰ ਚੁੱਕੀ ਸੀ। ਉਹ ਅੱਕੀ ਪਈ ਸੀ, ਪਰ ਕਿਸੇ ਵੀ ਮੰਤਰ ਦਾ ਹੁਣ ਤੱਕ ਪ੍ਰਭਾਵ ਨਹੀਂ ਪਿਆ ਸੀ। ਪਰ ਉਹ ਸਾਧੂ ਵੀ ਹੱਥੋਂ ਆਇਆ ਸ਼ਿਕਾਰ ਛੱਡਣ ਲਈ ਤਿਆਰ ਨਹੀਂ ਸੀ। ਉਹਦੇ ਦਿਮਾਗ ਵਿੱਚ ਇੱਕ ਬਿਲਕੁਲ ਨਵਾਂ ਖਿਆਲ ਆਇਆ। ਉਹ ਕਹਿਣ ਲੱਗਾ, ਮਾਂ, ਮੈਂ ਤੈਨੂੰ ਇੱਕ ਜਾਪ ਦੱਸਦਾ, ਜਿਹੜੇ ਮੰਤਰ ਜਪਦੀ ਰਹੀ ਐ ਉਹ ਜਾਪ ਗਲਤ ਸੀ। ਤੂੰ ਰੱਬ ਦਾ ਨਾਮ ਜਪਦੀ ਰਹੀ ਐ, ਰੱਬ ਤਾਂ ਗਵਾਚਾ ਨਹੀਂ, ਰੱਬ ਤਾਂ ਰੁੱਸ ਕੇ ਘਰੋਂ ਬਾਹਰ ਨਹੀਂ ਗਿਆ, ਪੁੱਤਰ ਘਰੋਂ ਬਾਹਰ ਗਿਆ ਏ। ਤੂੰ ਐਸਾ ਕਰ, ਸਵਾਸ ਬਾਹਰ ਜਾਏ ਤਾਂ ਆਖ ਰਾਮ ਪੁੱਤ, ਸਵਾਸ ਬਾਹਰ ਜਾਏ ਤਾਂ ਆਖ ਆਜਾ ਰਾਮ ਪੁੱਤ ਆਜਾ। ਪਰ ਜਿਹੜੀ ਗੱਲ ਮਾਈ ਨੇ ਕਹੀ ਉਹ ਸੁਣ ਕੇ ਸਾਧੂ ਨਿਰਾਸ਼ ਹੋ ਗਿਆ। ਮਾਈ ਨੇ ਕਿਹਾ, ਮਹਾਤਮਾ ਜੀ, ਜੇ ਇਹ ਅਸਲੀ ਜਾਪ ਆ ਫਿਰ ਨਾ ਕਿਸੇ ਸਵਾਸਾਂ ਦੇ ਬਾਹਰ ਅੰਦਰ ਦੀ ਜੁਗਤੀ ਦੀ ਲੋੜ ਆ, ਨਾ ਕਿਸੇ ਮਾਲਾ ਦੀ ਲੋੜ ਆ। ਇਹ ਜਾਪ ਤਾਂ ਜਦੋਂ ਦਾ ਮੇਰਾ ਪੁੱਤ ਘਰੋਂ ਬਾਹਰ ਗਿਆ ਉਸ ਵੇਲੇ ਦਾ ਹੀ ਹੋ ਰਿਹਾ। ਇਸੇ ਜਾਪ ਨਾਲ ਆਉਣਾ ਹੈ ਤਾਂ ਤੂੰ ਜਾ, ਐਵੇਂ ਜੁਗਤੀਆਂ ਦੱਸ ਕੇ ਮੇਰਾ ਸਮਾਂ ਖਰਾਬ ਨਾ ਕਰ। ਮੈਨੂੰ ਮੇਰੇ ਪੁੱਤ ਨਾਲ ਪਿਆਰ ਹੈ ਤੇ ਉਹ ਮੇਰਾ ਹੈ, ਮੈਨੂੰ ਪੱਕਾ ਭਰੋਸਾ ਆ। ਜਾਗਦਿਆਂ, ਸੌਂਦਿਆਂ, ਉੱਠਦਿਆਂ, ਬਹਿੰਦਿਆਂ ਇਹੀ ਜਾਪ ਹੋਵੇਗਾ ਕਿ ਮੇਰੇ ਪੁੱਤਰ ਰਾਮ ਆ ਜਾ। ਇਹ ਆਖਰੀ ਸਵਾਸ ਵੀ ਜਾਪ ਕਰਦਿਆਂ ਹੀ ਨਿਕਲੇਗਾ ਕਿ ਰਾਮ ਪੁੱਤ ਆ ਜਾ। ਮਾਤਾ ਨੇ ਇਹ ਬਚਨ ਬਿਰਾਗ ਵਿੱਚ ਕਹੇ, ਹਿਰਦੇ ਵਿੱਚ ਆਹ ਨਿਕਲੀ, ਅੱਖਾਂ ਵਿੱਚ ਹੰਝੂ ਆ ਗਏ। ਇਹ ਅੱਥਰੂ ਸਾਧੂ ਲਈ ਪਵਿੱਤਰ ਸਰੋਵਰ ਬਣ ਗਏ। ਮਾਤਾ ਦੇ ਪੈਰੀਂ ਹੱਥ ਲਾਏ ਤੇ ਕਹਿਣ ਲੱਗਾ, ਮੈਂ ਤਾਂ ਚੌਹਾਂ ਕੌਡੀਆਂ ਦਾ ਵਣਜਾਰਾ ਬਣ ਕੇ ਆਇਆ ਹਾਂ, ਪਰ ਤੁਸੀਂ ਅੱਜ ਮੈਨੂੰ ਸੱਚੇ ਨਾਮ ਦਾ ਵਣਜਾਰਾ ਬਣਾ ਦਿੱਤਾ। ਤੂੰ ਮੇਰੀ ਗੁਰੂ ਹੋਈ। ਅਸਲ ਜੁਗਤੀ ਪਰਮਾਤਮਾ ਨੂੰ ਪਾਉਣ ਦੀ ਇਹੀ ਆ। ਤੇਰਾ ਪੁੱਤ ਗਵਾਚਾ ਹੈ, ਪੁੱਤਰ ਤੋਂ ਤੂੰ ਵਿਛੜ ਗਈ ਹੈ, ਤੇਰੇ ਸਵਾਸ ਹੌਂਕੇ ਤੇ ਯਾਦ ਬਣ ਗਏ। ਮੈਂ ਆਪਣੇ ਪਿਤਾ ਪਰਮਾਤਮਾ ਤੋਂ ਵਿਛੜਿਆ, ਮੈਨੂੰ ਅਸੀਸ ਦੇ ਕਿ ਸਿਮਰਨ ਦੇ ਵੇਲੇ ਤੇਰੇ ਵਾਲੀ ਜੁਗਤੀ ਮੈਨੂੰ ਵੀ ਆ ਜਾਵੇ। ਮੈਂ ਤਾਂ ਤੈਨੂੰ ਜੁਗਤੀ ਦੱਸਣ ਆਇਆ ਸੀ, ਪਰ ਮੈਂ ਤੇਰੇ ਤੋਂ ਜੁਗਤੀ ਸਿੱਖ ਕੇ ਜਾ ਰਿਹਾ। ਮੇਰਾ ਵਿਛੜਿਆ ਬਾਪ ਵੀ ਜੇ ਇਸੇ ਜਨਮ ਵਿੱਚ ਮਿਲ ਗਿਆ ਤਾਂ ਠੀਕ ਹੈ, ਨਹੀਂ ਤਾਂ ਮੇਰਾ ਆਖਰੀ ਸਵਾਸ ਵੀ ਇਹੋ ਕਹਿੰਦਾ ਨਿਕਲੇਗਾ ਕਿ ਪ੍ਰਭੂ ਪਿਤਾ ਆਜਾ। ਇਸ ਕਰਕੇ ਮਹਾਂਪੁਰਖ ਜੀ ਕਿਹਾ ਕਰਦੇ ਸੀ, ਸਵਾਲ ਗਿਣਤੀ ਦਾ ਜਾਂ ਜਾਪ ਜਪਣ ਕੁਝ ਕਹਿਣ ਦਾ ਨਹੀਂ, ਸਵਾਲ ਤਾਂ ਉਹਦੇ ਆਉਣ ਦਾ ਹੈ। ਧਿਆਨ ਆਪਣੇ ਕੁਝ ਕਰਨ ਦੀ ਗਿਣਤੀ ਤੇ ਨਹੀਂ ਰੱਖਣਾ, ਧਿਆਨ ਤਾਂ ਉਹਦੇ ਆਉਣ ਤੇ ਰੱਖਣਾ। ਅਸੀਂ ਤਾਂ ਕਿੰਨੇ ਜਾਪ ਕੀਤੇ ਆ, ਕਿੰਨੀਆਂ ਮਾਲਾਂ ਫੇਰੀਆਂ, ਗਿਣਤੀ ਕਰਦੇ ਆ, ਪਰ ਸਿਮਰਨ ਵਾਲੇ ਤਾਂ ਕਿੰਨੇ ਜਨਮ ਯਾਦ ਕੀਤਾ ਇਹ ਵੀ ਯਾਦ ਨਹੀਂ ਰੱਖਦੇ। ਫਰਕ ਇਹੀ ਆ। ਉਹ ਕਹਿੰਦੇ ਨੇ ਯਾਦ ਰੱਬ ਦੀ ਕਰੀਏ ਜਾਂ ਗਿਣਤੀ ਦੀ। ਭਗਤ ਰਵਿਦਾਸ ਜੀ ਨੇ ਇਸੇ ਲਈ ਬਹੁਤ ਜਨਮ ਸ਼ਬਦ ਵਰਤਿਆ। ਬਹੁਤ ਜਨਮ ਬਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਪਰਮਾਤਮਾ ਦੀ ਸਿਫਤ ਸਲਾਹ ਕਰਨੀ ਤੇ ਆਸ ਲਗ ਜੀਵੋ, ਐਸੇ ਆਸ ਵਿੱਚ ਸਵਾਸ ਆਉਣ, ਇਹੀ ਸਿਮਰਨ ਹੁੰਦਾ। ਮੂੰਹੋਂ ਕੋਈ ਬੰਦਾ ਮੰਤਰ ਰੱਟ ਰਿਹਾ ਤੇ ਆਸਾਂ ਰੱਬ ਤੋਂ ਬਿਨਾਂ ਕਿਸੇ ਹੋਰ ਤੇ ਬਣਾਈ ਫਿਰਦਾ, ਇਹ ਸਿਮਰਨ ਨਹੀਂ ਹੋ ਸਕਦਾ। ਉਸ ਦੀ ਆਸ ਵਿੱਚ ਆਖਰੀ ਦਮ ਨਿਕਲੇ, ਬਾਬਾ ਜੀ ਕਹਿੰਦੇ ਇਹ ਤਾਂ ਸਿਮਰਨ ਹੁੰਦਾ ਭਾਈ। ਇਹ ਜਿਹੜੀ ਮਾਲਾ ਹੈ ਸੰਗਤ ਜੀ, ਮਾਲਾ ਫੜ ਕੇ ਸਿਮਰਨ ਕਰਨਾ, ਮਾਲਾ ਫੇਰਨੀ, ਇਹ ਇੱਕ ਤਰ੍ਹਾਂ ਦਾ ਮਨ ਨੂੰ ਟਿਕਾਉਣ ਦਾ ਸਾਧਨ ਆ, ਤਰੀਕਾ ਆ। ਕਈ ਮਹਾਂਪੁਰਖ ਤਾਂ ਇਸ ਤਰ੍ਹਾਂ ਵੀ ਕਹਿ ਦਿੰਦੇ ਆ ਕਿ ਜਦੋਂ ਆਪਾਂ ਸਿਮਰਨ ਕਰਨ ਲੱਗਦੇ ਆ ਉਦੋਂ ਫਿਰ ਫੁਰਨੇ ਆਉਂਦੇ ਨੇ। ਫੁਰਨੇ ਜਦੋਂ ਆਉਂਦੇ ਆ, ਮਾਲਾ ਦੇ ਮਣਕੇ ਜਿਵੇਂ 108 ਹੁੰਦੇ ਆ, ਤਾਂ ਉਹ ਜਦੋਂ ਫੁਰਨੇ ਆਉਣੇ ਆ, ਮਨ ਨਹੀਂ ਟਿਕਣਾ, ਤਾਂ ਪਹਿਲੇ ਹੀ ਮਣਕੇ ਤੇ ਫਿਰ ਆ ਜਾਣਾ, ਉੱਥੇ ਫਿਰ ਤੋਂ ਜਾਪ ਸ਼ੁਰੂ ਕਰਨਾ ਕਿ ਜਾਪ ਸਹੀ ਨਹੀਂ ਹੋਇਆ ਕਿਉਂਕਿ ਫੁਰਨੇ ਆ ਗਏ। ਇਹ ਵਿਧੀ ਹੁੰਦੀ ਆ। ਆਪਾਂ 1 2 3 ਜਿਹੜੇ ਮਾਲਾ ਦੇ ਮਣਕੇ ਫੇਰੇ ਆ, ਅਜੇ ਫੇਰਨੇ ਆ, ਅਜੇ ਬੀਤੇ ਸਮੇਂ ਦੀਆਂ ਯਾਦਾਂ 'ਚ ਮਨ ਬਾਹਰ ਨਿਕਲਿਆ ਪਿਆ, ਆਉਣ ਵਾਲੇ ਸਮੇਂ ਦੀ ਚਿੰਤਾ ਜਾਂ ਮਨ ਵਿੱਚ ਮੁੱਢ ਤੋਂ ਆਰੰਭ ਤੋਂ ਹੀ ਮਾਲਾ ਫੇਰਨੀ ਆ। ਜਦੋਂ ਤੱਕ ਉਹ ਪੂਰੀ 108 ਸਹੀ ਨਹੀਂ ਹੋ ਜਾਂਦੀ, ਸਾਧੂ ਮੁੜ ਮੁੜ ਕੇ ਫਿਰ ਉਹ ਜਾਪ ਕਰਵਾਉਂਦੇ ਆ। ਇਹ ਮਾਲਾ ਨੂੰ ਫੇਰਨ ਦਾ ਅਸਲੀ ਤਰੀਕਾ। ਅਰਥਾਤ ਜਦੋਂ ਤੁਸੀਂ ਮਾਲਾ ਦੇ ਮਣਕਿਆਂ ਨਾਲ ਜਾਪ ਕਰ ਰਹੇ ਹੋ, ਜਿਵੇਂ ਤੁਸੀਂ ਪਹਿਲੇ ਮਣਕੇ ਤੋਂ ਸ਼ੁਰੂ ਕੀਤਾ ਹੈ, ਜੇ ਤੁਹਾਡੇ ਮਨ ਦੇ ਵਿੱਚ ਫੁਰਨੇ ਚੱਲ ਰਹੇ ਨੇ, ਜੇ ਤੁਸੀਂ ਪਹਿਲਾ ਮਣਕਾ, ਦੂਜਾ, ਤੀਜਾ ਜਾਂ ਚੌਥੇ ਮਣਕੇ ਤੱਕ ਤੁਹਾਡਾ ਮਨ ਟਿਕ ਗਿਆ, ਪੰਜਵੇਂ ਤੋਂ ਆ ਕੇ ਫਿਰ ਫੁਰਨੇ ਸ਼ੁਰੂ ਹੋ ਗਏ, ਤੇ ਤੁਸੀਂ ਦੁਬਾਰਾ ਫਿਰ ਪਹਿਲੇ ਮਣਕੇ ਤੋਂ ਹੀ ਸ਼ੁਰੂ ਕਰਨਾ ਹੈ। ਇਹੀ ਵਿਧੀ ਦੱਸੀ ਹੈ ਮਾਲਾ ਦੇ ਨਾਲ ਜਾਪ ਕਰਨ ਦੀ ਕਿ ਜਿੰਨੀ ਵਾਰ ਫੁਰਨੇ ਆਉਣਗੇ ਪਹਿਲੇ ਮਣਕੇ ਤੋਂ ਹੀ ਫਿਰ ਸ਼ੁਰੂ ਕਰਨਾ ਹੈ।
ਤੇ ਇਹ ਸ਼ਵਾਸਾਂ ਨੂੰ ਅਸੀਂ ਜੀਵਨ ਦਾ ਆਧਾਰ ਮੰਨਦੇ ਹਾਂ। ਅਸੀਂ ਸਮਝਦੇ ਹਾਂ ਕਿ ਸਵਾਸ ਰੁਕੇ ਤਾਂ ਅਸੀਂ ਮਰ ਗਏ। ਇਸੇ ਤਰ੍ਹਾਂ ਰੱਬ ਦਾ ਪਿਆਰਾ ਸਮਝਦਾ ਵੀ ਉਹਦੀ ਯਾਦ ਸਵਾਸ ਸਵਾਸ ਚੱਲਦੀ ਰਹੇ ਤਾਂ ਜਿੰਦਾ ਹਾਂ, ਨਹੀਂ ਤਾਂ ਸਮਝੋ ਮਰ ਗਏ ਹਾਂ। ਇੱਕ ਨਗਰ 'ਚ ਬੱਚੇ ਕਬੱਡੀ ਖੇਲ ਰਹੇ ਸੀ। ਇੱਕ ਫਕੀਰ ਗੁਜ਼ਰ ਰਿਹਾ ਸੀ। ਉਹ ਆ ਕੇ ਖੇਡ ਵੇਖਣ ਲੱਗਾ। ਫਕੀਰ ਨੇ ਵੇਖਿਆ ਕੁਝ ਖਿਡਾਰੀ ਖੇਡ ਰਹੇ, ਕੁਝ ਬੈਠੇ ਆ। ਫਕੀਰ ਨੇ ਕਿਹਾ, ਬੇਟਾ, ਤੁਸੀਂ ਨਹੀਂ ਖੇਡਦੇ? ਬੱਚਿਆਂ ਨੇ ਕਿਹਾ, ਬਾਬਾ ਜੀ, ਅਸੀਂ ਮਰੇ ਹੋਏ ਹਾਂ। ਫਕੀਰ ਕਹਿਣ ਲੱਗਾ, ਮੈਨੂੰ ਮਜ਼ਾਕ ਕਰਦੇ ਹੋ? ਤੁਸੀਂ ਤਾਂ ਬੋਲੀ ਜਾਂਦੇ ਹੋ, ਜਿੰਦਾ ਹੋ। ਖਿਡਾਰੀ ਕਹਿਣ ਲੱਗੇ, ਬਾਬਾ ਜੀ, ਜਿਸ ਦਾ ਖੇਡ ਵਿੱਚ ਸਵਾਸ ਟੁੱਟ ਜਾਵੇ, ਆਪਣੀ ਹੱਦ ਵਿੱਚ ਨਾ ਆ ਸਕੇ, ਉਹ ਖੇਡ ਵਿੱਚ ਉਹ ਜਿਉਂਦਾ ਹੀ ਮਰ ਜਾਂਦਾ। ਸਾਈਂ ਦੀਆਂ ਅੱਖਾਂ 'ਚ ਅੱਥਰੂ ਆ ਗਏ। ਕਹਿੰਦਾ, ਠੀਕ ਹੈ, ਇਹੀ ਤਾਂ ਭਗਤੀ ਦਾ ਗੁਰ ਆ। ਜਿਹਦਾ ਸਿਮਰਨ ਵੀ ਇੱਕ ਸਵਾਸ ਭਰ ਟੁੱਟ ਜਾਏ, ਆਪਣੀ ਹੱਦ ਰੱਬ ਦੇ ਘਰ ਨਾ ਪੁੱਜ ਸਕੇ, ਰਸਤੇ ਵਿੱਚ ਹੀ ਸਿਮਰਨ ਰੂਪੀ ਸਵਾਸ ਟੁੱਟ ਜਾਣ, ਉਹ ਵੀ ਜਿਉਂਦਾ ਹੀ ਮਰ ਜਾਂਦਾ। ਇਸੇ ਲਈ ਸਰੀਰਕ ਜੀਵਨ ਲਈ ਸ਼ਵਾਸ ਆਧਾਰ ਹਨ। ਇਸੇ ਤਰ੍ਹਾਂ ਆਤਮਿਕ ਜੀਵਨ ਲਈ ਪਰਮਾਤਮਾ ਦਾ ਨਾਮ ਆਧਾਰ ਹੈ। ਇਸ ਤਰ੍ਹਾਂ ਮਾਲਾ ਤੋਂ ਜਾਪ ਕਰ ਰਹੇ ਹੋ, ਕੋਈ ਮਨਾ ਨਹੀਂ, ਪਰ ਬਾਬਾ ਜੀ ਕਹਿੰਦੇ ਉਹ ਵਿਧੀ ਆ। ਕਹਿਣ ਦਾ ਭਾਵ ਇਹ ਆ ਕਿ ਜਦੋਂ ਮਨ ਨਾ ਟਿਕੇ, ਫਿਰ ਉਸੇ ਤੋਂ ਹੀ ਦੁਬਾਰਾ ਸ਼ੁਰੂ ਕਰਨਾ ਚਾਹੀਦਾ ਹੈ। ਪਤਾ ਤਾਂ ਲੱਗੇ ਮਨ ਬਾਹਰ ਨਿਕਲ ਗਿਆ। ਕਈ ਵਾਰ ਅਸੀਂ ਮਾਲਾ ਫੇਰੀ ਜਾਂਦੇ ਹਾਂ, ਮਾਲਾ ਫਿਰਤੀ ਹਾਥ ਮੇਂ, ਜੀਵ ਫਿਰੈ ਮੁਖ ਮਾਹਿ, ਠੌਰ ਠੌਰ ਮਨੁਆ ਫਿਰੈ, ਇਹ ਭਜਨ ਕਛ ਨਾਹਿ। ਇਹ ਤਾਂ ਫਿਰ ਕੋਈ ਭਜਨ ਬੰਦਗੀ ਨਹੀਂ। ਤਾਂ ਮਾਲਾ ਫੇਰਨ ਵਾਲੇ ਧਿਆਨ ਰੱਖੋ, ਸੁਚੇਤ ਹੋ ਕੇ ਮਾਲਾ ਫੇਰਨੀ ਆ। ਸਿਮਰਨ ਆ ਜਿਹੜਾ, ਉਹ ਤੁਹਾਨੂੰ ਦੱਸ ਹੀ ਦਿੱਤਾ ਵੀ ਸਿਮਰਨ ਦੇ ਕੀ ਅਰਥ ਆ। ਪਰਮਾਤਮਾ ਜਿਹੜਾ ਹੈ, ਉਹਦੇ ਤੋਂ ਬਿਨਾਂ ਕਿਸੇ ਹੋਰ ਤੇ ਆਸ ਨਹੀਂ ਰੱਖਣੀ। ਮੁਖ ਚੋਂ ਉਹਦਾ ਨਾਮ ਜਪਣਾ, ਇਹ ਆ ਅਸਲ ਸਿਮਰਨ। ਸੋ ਇਹ ਸੀਗੀ ਜੀ ਅੱਜ ਦੀ ਬਹੁਤ ਹੀ ਪਿਆਰੀ ਜਿਹੀ ਵੀਡੀਓ। ਅਸੀਂ ਸੰਤ babaajitsinghji Hansali ਵਾਲਿਆਂ ਦੇ ਵਿਚਾਰ ਤੁਹਾਡੇ ਨਾਲ ਸਾਂਝੇ ਕੀਤੇ ਨੇ, ਜਿਹੜੇ ਲੋਕ ਮਾਲਾ ਫੇਰਦੇ ਨੇ। ਸੋ ਇਹ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਕਮੈਂਟ ਬਾਕਸ ਦੇ ਵਿੱਚ ਜਰੂਰ ਦੱਸਣਾ। ਮਿਲਦੇ ਹਾਂ ਫਿਰ ਨੈਕਸਟ ਵੀਡੀਓ 'ਚ, ਤਦ ਤੱਕ ਦੇ ਲਈ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਿਚਾਰ ਵਧੀਆ ਲੱਗੇ ਤੇ ਵੀਡੀਓ ਨੂੰ ਹੋਰ ਭੈਣ ਭਰਾਵਾਂ ਨਾਲ ਜਰੂਰ ਸਾਂਝਾ ਕਰਿਓ। Waheguruji ਕਾ ਖਾਲਸਾ, waheguru ਜੀ ਕੀ ਫਤਿਹ।